ਸ਼ਲੋਕ। ਸਾਧ ਸੰਗਤ ਬਿਨ ਭ੍ਰਮ ਮੂਈ,
ਇਸੇ ਤਰ੍ਹਾਂ ਹਰੇਕ ਛੰਦ ਨਾਲ ਦੋ ਦੋ ਸ਼ਲੋਕ ਹਜ਼ੂਰ ਉਚਾਰਦੇ ਹਨ। ਸਾਧ ਸੰਗਤ ਤੋਂ ਬਗੈਰ ਸ੍ਰਿਸ਼ਟੀ ਜਿੰਨੀ ਹੈ ਇਹ ਭਰਮ ਭਰਮ ਕੇ ਮੋ ਰਹੀ ਹੈ। ਭਰਮ ਵਿੱਚ
ਕਰਤੀ ਕਰਮ ਅਨੇਕ,
ਅਨੇਕ ਪ੍ਰਕਾਰ ਦੇ ਸੰਚਿਤ ਕਰਮ, ਨਿਖੇਧ ਕਰਮ ਵੀ ਨਿਖੇਧ ਕਰਮ ਕਰਦੇ ਹੈ ਅਤੇ ਸੰਚਿਤ ਕਿਰੇ ਮਾਨ ਅਤੇ ਪ੍ਰਾਰਬਧ ਰੂਪ ਕਰਮਾਂ ਦੇ ਵਿੱਚ ਲੱਗੇ ਹੋਏ, ਜੁੜੇ ਹੋਏ, ਨਿਤ ਨਿਮਿਤ ਪ੍ਰਾਸ਼ਚਿਤ ਆਦਿਕ ਅਨੇਕ ਪ੍ਰਕਾਰ ਦੇ ਕਰਮਾਂ ਨੂੰ ਸ੍ਰਿਸ਼ਟੀ ਕਰਦੀ ਹੋਈ।
ਕੋਮਲ ਬੰਧਨ ਬਾਧੀਆ।
ਇਹ ਸਾਧ ਸੰਗਤ ਜੀ ਕੋਮਲ ਬੰਧਨ ਹਨ, ਜਿਵੇਂ ਰੇਸ਼ਮ ਦੇ ਰੱਸੇ ਦੇ ਨਾਲ ਫਾਹਾ ਦੇਈਦਾ ਨਾ ਗਲ ਵਿੱਚ, ਇਸ ਪ੍ਰਕਾਰ ਪੈਣ ਨੂੰ ਤਾਂ ਕੋਮਲ ਹਨਗੇ ਬੰਧਨ ਜਿਹੜੇ ਹੈ। ਮੋਹ ਕੋਮਲ ਹੈ, ਸਾਰਿਆਂ ਨੂੰ ਬੜਾ ਪਿਆਰਾ ਲੱਗਦਾ, ਮੋਹ ਦੇ ਮਾਰੇ ਹੋਏ ਲੋਕ ਤੇ ਊਂ ਬੰਧਨਾਂ 'ਚ ਬੱਝ ਜਾਂਦੇ ਹਨ। ਮੋਹ ਰੂਪੀ ਇਸ ਕੋਮਲ ਬੰਧਨਾਂ ਦੇ ਵਿੱਚ ਬੱਝ ਗਏ ਹਨ, ਇਹ ਮੁਸ਼ਕਾਂ ਆ ਗਈਆਂ ਸਾਰਿਆਂ ਦੇ ਤਾਈਂ।
ਨਾਨਕ ਕਰਮਹਿ ਲੇਖ,
ਮਹਾਰਾਜ ਸਾਹਿਬ ਕਹਿੰਦੇ ਭਾਈ ਇਹਨਾਂ ਦੇ ਕਰਮਾਂ ਦੀ ਲਿਖਤ ਹੀ ਇਹੀ ਜੀ ਹੈ, ਉਸ ਲੇਖ ਅਨੁਸਾਰ ਕੋਮਲ ਹੰਗਤਾ ਜਿਹੜੀ ਹੈ ਆਉਣ ਨੂੰ ਤਾਂ ਕੋਮਲ ਹੈ ਪ੍ਰਤੀਤ ਹੁੰਦੀ, ਹਉਮੈ ਕਰਨ ਨੂੰ ਬੜੀ ਸੁਖਾਲੀ ਹੈ ਤੇ ਪਰ ਮਿਟਦੀ ਔਖੀ ਹੈ। ਇਸ ਕਰਕੇ ਜਿਹੜਾ ਹੰਕਾਰ ਹੈ ਕੋਮਲ ਹੈ ਵੇਖਣ ਨੂੰ, ਹਉਮੈ ਕਰਨੀ ਹੈ ਜਿਹੜੀ, ਤੇ ਬੰਧਨਾਂ ਜੀਵ ਬੱਝ ਜਾਂਦਾ ਹੈ। ਕਰਮੈ ਲੇਖ, ਉਹਨਾਂ ਨੇ ਜਿਹੇ ਜਿਹੇ ਕਰਮ ਕੀਤੇ ਆ ਜੀਆਂ ਨੇ, ਉਹ ਲਿਖਤ ਪੈ ਗਈ ਉਹਨਾਂ ਦੇ ਮੱਥੇ ਤੇ।
ਜੋ ਭਾਣੇ ਸੇ ਮੇਲਿਆ,
ਜਿਹੜੇ ਮਹਾਰਾਜ ਨੂੰ ਭਾਣਾ ਮੰਨਦੇ ਹੈ, ਰਜਾ ਚੱਲਦੇ ਹੈ, ਜੋ ਮਹਾਰਾਜ ਨੂੰ ਭਾ ਗਏ ਆ ਭਾਵ ਭਗਤੀ ਵਾਲੇ, ਸੇ ਉਹਨਾਂ ਨੂੰ ਮੇਲ ਲਿਆ ਤਿੰਨਾਂ ਲੋਕਾਂ ਵਿੱਚੋਂ।
ਵਿਛੋੜੇ ਭੀ ਆਪ।
ਜਿਹੜੇ ਮਨਮੁਖ ਪੁਰਖ ਹੈ ਉਹਨਾਂ ਨੂੰ ਆਪ ਹੀ ਵਿਛੋੜਨਾ ਕੀਤਾ ਹੈ ਆਪਦੀ ਵੱਲੋਂ।
ਨਾਨਕ ਪ੍ਰਭ ਸਰਣਾਗਤੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਵਾਹਿਗੁਰੂ ਦੀ ਸ਼ਰਨ ਪ੍ਰਾਪਤ ਹੋਈਏ ਜਿਹਦਾ ਬੜਾ ਤੇਜ ਪ੍ਰਤਾਪ ਹੈ, ਸਾਰਿਆਂ ਦੇ ਅੰਦਰ ਬੈਠਾ ਤੇ ਸਭ ਦਾ ਨਿਆਂ ਕਰਦਾ, ਜਿਹਾ ਜਿਹਾ ਕਿਸੇ ਦਾ ਸੁਭਾਅ ਹੈ ਉਹ ਜਿਹਾ ਫਲ ਦਿੰਦਾ ਪਰਮੇਸ਼ਰ।
ਜਾ ਕਾ ਵਡ ਪ੍ਰਤਾਪ। ਛੰਤ ਗ੍ਰੀਖਮ ਰੁੱਤ ਅਤ ਗਾਖੜੀ,
ਸਾਧ ਸੰਗਤ ਜੀ, ਗਰੀਖਮ ਰੁੱਤ ਜਿਹੜੀ ਹੈ ਇਹ ਅਤਿਅੰਤ ਗਾਖੜੀ ਕਠਨ ਹੈ,
ਜੇਠ ਅਖਾੜੈ ਘਾਮ ਜੀਉ।
ਜਿਹਦੇ ਵਿੱਚ ਜੇਠ ਤੇ ਹਾੜ ਹੁੰਦਾ ਮਹੀਨਾ ਹੈ, ਬੜੀ ਘਾਮ ਧੁੱਪ ਪੈਂਦੀ ਹੈ ਜਿਸ ਵਿੱਚ। ਇਸੇ ਪ੍ਰਕਾਰ ਸਾਧ ਸੰਗਤ ਜੀ ਗਰੀਖਮ ਕਲਯੁਗ ਦਾ ਸਮਾਂ ਹੈ, ਅਤਿਅੰਤ ਰੁੱਤ ਗਾਖੜੀ ਕਠਨ ਹੈ, ਕਰੜੀ ਹੈ, ਭਿਆਨਕ ਹੈ, ਜਿਸ ਵਿੱਚ ਅਗਿਆਨ ਰੂਪੀ ਸੂਰਜ ਤਪਾ ਰਿਹਾ ਹੈ, ਜੇਠ ਧਰਮ ਰਾਜਾ ਤਪਾ ਰਿਹਾ ਹੈ, ਅਖਾੜਾ ਅਖਾੜ ਹੜ ਭੱਖ ਲਾਉਂਦੇ ਹਨ ਤ੍ਰਿਸ਼ਨਾ ਆਦਿਕਾਂ ਦੇ। ਇਸ ਪ੍ਰਕਾਰ ਸਾਧ ਸੰਗਤ ਜੀ ਅਗਿਆਨ ਰੂਪੀ ਸੂਰਜ ਦੀਆਂ ਰਾਗ ਦ੍ਵੇਖ ਰੂਪੀ ਕਿਰਨਾਂ ਕਰਕੇ ਤ੍ਰਿਸ਼ਨਾ ਰੂਪੀ ਧੁੱਪ ਵਧੀ ਹੋਈ ਹੈ, ਇਉਂ ਬੜੀ ਭਾਰੀ ਧੁੱਪ ਪੈ ਰਹੀ ਹੈ ਇਹ ਪਿਆਰੇ ਜੀ।
ਪ੍ਰੇਮ ਵਿਛੋਹ ਦੁਹਾਗਣੀ,
ਅਤੇ ਜਿਹੜੀਆਂ ਛੁੱਟੜ ਹੋਈਆਂ ਹੋਈਆਂ ਆਪਣੇ ਪਤੀ ਵੱਲੋਂ, ਉਹਨਾਂ ਦਾ ਪ੍ਰੇਮ ਦਾ ਵਿਛੋੜਾ ਪੈ ਗਿਆ ਹੈ।
ਦ੍ਰਿਸ਼ਟ ਨਾ ਕਰੀ RAM ਜੀਉ।
ਉਹਨਾਂ ਵੱਲ ਕਦੇ ਮਿਹਰ ਦੀ ਨਿਗਾਹ ਨਹੀਂ ਉਹਦਾ ਪਤੀ ਕਰਦਾ ਹੈ। ਇਸੇ ਪ੍ਰਕਾਰ
ਪ੍ਰੇਮ ਵਿਛੋਹ ਦੁਹਾਗਣੀ।
ਜਿਨ੍ਹਾਂ ਦਾ ਵਾਹਿਗੁਰੂ ਦੇ ਪ੍ਰੇਮ ਵੱਲੋਂ ਵਿਛੋੜਾ ਹੋ ਗਿਆ, ਜਿਨ੍ਹਾਂ ਜੀਆਂ ਦਾ, ਉਹ ਛੁੱਟੜ ਇਸਤਰੀਆਂ ਦੀ ਨਿਆਈ ਹੋ ਗਏ ਆ, ਜੂਨਾਂ 'ਚ ਭਰਮਦੇ ਫਿਰਦੇ ਆ।
ਦ੍ਰਿਸ਼ਟ ਨਾ ਕਰੀ RAM ਜੀਓ।
ਉਹਨਾਂ ਤੇ ਰਾਮ ਪਰਮੇਸ਼ਰ ਕਦੇ ਕਿਰਪਾ ਦ੍ਰਿਸ਼ਟੀ ਨਹੀਂ ਕੀਤੀ, ਉਹਨਾਂ ਦੇ ਕਰਮਾਂ ਦਾ ਫਲ ਦਿੰਦਾ ਹੈ ਰਾਮ। ਹੇ ਪਿਆਰੇ ਜੀ,
ਨਹਿ ਦ੍ਰਿਸ਼ਟ ਆਵੈ ਮਰਤ ਹਾਵੈ।
ਉਹਨਾਂ ਦੀ ਨਿਗਾਹ 'ਚ ਨਹੀਂ ਆਉਂਦਾ ਅਗਿਆਨ ਦਾ ਇਸ ਅੱਖਾਂ ਦੇ ਅੱਗੇ ਫੋਲੇ ਪਏ ਹੋਏ ਹੈ। ਮਰਤ ਹਾਵੈ, ਉਹ ਵਿਸ਼ਿਆਂ ਦੇ ਝੋਲਿਆਂ 'ਚ ਹੀ ਮਰਦੇ ਰਹਿੰਦੇ ਹਨਗੇ। ਮਰਤ ਹਾਵੈ, ਹਾਵੇ ਹੌਕੇ ਲੈਂਦੇ ਹੀ ਮਰਦੇ ਹਨ ਵਿਛੋੜੇ 'ਚ।
ਮਹਾ ਗਾਰਵ ਮੁਠੀਆ।
ਬਾਹਲੇ ਹੰਕਾਰ 'ਚ ਵੀ ਸਾਡੇ ਵਰਗਾ ਵਿਰਾਗ ਨਹੀਂ, ਕਿ ਸਾਡੇ ਵਰਗਾ ਵਿਵੇਕ ਨਹੀਂ, ਸਾਡੇ ਵਰਗਾ ਮਹਾਂਵਾਕਾਂ ਦੇ ਕੋਈ ਅਭਿਆਸ ਵਾਲਾ ਨਹੀਂ। ਬੜੇ ਹੰਕਾਰ 'ਚ ਲੁੱਟੀਆਂ ਹੋਈਆਂ ਹਨ। ਬਾਹਲਾ ਹੰਕਾਰ ਪਦਾਰਥਾਂ ਦਾ, ਗੁਣਾਂ ਦਾ, ਵਡਿਆਈ ਦਾ, ਪ੍ਰਤਾਪ ਦਾ, ਕਿ ਚਾਰ ਲੋਕ ਸਾਨੂੰ ਮੰਨਦੇ ਐ, ਇਉਂ ਹੰਕਾਰ 'ਚ ਹੀ ਮੁੱਠੀਆਂ ਲੁੱਟੀਆਂ ਗਈਆਂ ਹਨ ਉਹ।
ਜਲ ਬਾਝ ਮਛਲੀ ਤੜਫੜਾਵੈ।
ਜੇਠ ਦੇ ਹਾੜ ਦੇ ਮਹੀਨੇ 'ਚ ਪਾਣੀ ਤੋਂ ਬਗੈਰ ਸਾਧ ਸੰਗਤ ਜੀ ਮੱਛੀ ਤੜਫਦੀ ਹੈ। ਇਸੇ ਪ੍ਰਕਾਰ ਪ੍ਰੇਮ ਰੂਪੀ ਜਲ ਤੋਂ ਬਗੈਰ ਮੱਛੀ ਦੀ ਨਿਆਈ ਉਹ ਜੀਵ ਤਾਂ ਸਤਸੰਗਤ ਰੂਪੀ ਜਿਨ੍ਹਾਂ ਨੂੰ ਤਲਾਅ ਨਹੀਂ ਮਿਲਿਆ, ਉਹ ਤੜਫੜਾਵਾ ਤੜਫਦੇ ਫਿਰਦੇ ਰਹਿੰਦੇ ਹਨ।
ਸੰਗ ਮਾਇਆ ਰੁਠੀਆ।
ਮਾਇਆ ਦੇ ਨਾਲ ਜਿਨ੍ਹਾਂ ਦੀ ਬਿਰਤੀ ਵਾਹਿਗੁਰੂ ਵੱਲੋਂ ਰੁੱਠੀਆ ਰੁੱਸੀ ਹੋਈ ਹੈ। ਸੰਗ ਮਾਇਆ, ਮਾਇਆ ਦੀ ਸੰਗਤ ਤੇ ਰੁੱਠੀਆ ਨਾਉ ਸਾਧ ਸੰਗਤ ਜੀ ਜਲਦੀਆਂ ਹਨ, ਤੜਫਦੀਆਂ ਹਨ, ਲੁੱਠੀਆਂ ਸੜਦੀਆਂ ਹਨ।
ਕਰ ਪਾਪ ਜੋ ਕਰ ਪਾਪ ਜੋਨੀ ਭੈ ਭੀਤ ਹੋਈ।
ਜੂਨਾਂ ਦੇ ਭੋਗਣ ਦੇ ਪਾਪ ਕਰਦੇ ਰਹਿੰਦੇ, ਹਰ ਵਕਤ ਵਿਭਚਾਰ ਕਰਦੇ ਰਹਿੰਦੇ ਹੈ। ਇਸ ਪ੍ਰਕਾਰ ਦੇ ਵਿਭਚਾਰੀ ਆਦਮੀ ਹਨ ਜਿਨ੍ਹਾਂ ਨੂੰ ਕਰ ਪਾਪ
ਜੋਨੀ ਭੈ ਭੀਤ ਹੋਈ।
ਇਸ ਪ੍ਰਕਾਰ ਪਾਪਾਂ ਕਰਕੇ ਉਹਨਾਂ ਜੂਨਾਂ 'ਚ ਹੀ ਭਰਮਦੇ ਫਿਰਦੇ ਹੈ ਤੇ ਭੈ ਭੀਤ ਹੋ ਰਹੀ ਹੈ ਜਿੰਦ, ਭੈ ਦੇ ਸੰਯੁਕਤ ਭੀਤਤ ਹੋ ਰਹੀ ਹੈ, ਡਰਾਕਲ ਹੋ ਰਹੀ ਹੈ, ਕੰਧ ਦੀ ਨਿਆਈ ਜੜ ਹੋ ਰਹੀ ਹੈ ਭੈ ਵਿੱਚ ਪੈ ਕੇ।
ਦੇ ਸਾਸਨ ਜਾਮ ਜੀਓ।
ਅਤੇ ਜਮਦੂਤ ਉਹਨਾਂ ਨੂੰ ਸ਼ਾਸਨ ਤਾੜਨਾ ਦਿੰਦੇ ਹੈ, ਸਜ਼ਾਵਾਂ ਦਿੰਦੇ ਹੈ। ਜਿਹਾ ਜਿਹਾ ਕਰਮ ਕੀਤਾ ਹੁੰਦਾ ਹੈ, ਮਹਾਰਾਜ ਸਾਹਿਬ ਨੇ ਕਿਹਾ ਤਪ ਥੰਮ ਗਾਲਾ, ਤੱਤੇ ਥੰਮ ਕਰਕੇ ਵਿਭਚਾਰੀਆਂ ਨੂੰ ਉਹਦੇ ਨਾਲ ਚੰਬੇੜਿਆ ਜਾਂਦਾ ਹੈ। ਇਹ ਡੰਡ ਮਿਲਦਾ ਹੈ ਧਰਮ ਰਾਜਾ ਵੱਲੋਂ, ਜਮਾਂ ਵੱਲੋਂ, ਪਰਾਏ ਘਰਾਂ ਨੂੰ ਜੋ ਤੱਕਣ ਵਾਲੇ ਪੁਰਖ ਹਨ।
ਬਿਨਵੰਤ ਨਾਨਕ ਓਟ ਤੇਰੀ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪਰਮੇਸ਼ਰ, ਬੇਨਤੀ ਪੂਰਵਕ ਕਹਿੰਦੇ ਹਾਂ, ਸਾਨੂੰ ਤਾਂ ਆਪ ਦੀ ਹੀ ਓਟ ਟੇਕ ਹੈ।
ਰਾਖ ਪੂਰਨ ਕਾਮ ਜੀਓ।
ਹੇ ਸਾਰਿਆਂ ਕਾਰਜਾਂ ਨੂੰ ਪੂਰਨ ਕਰਨ ਵਾਲੇ ਪਰਮੇਸ਼ਰ, ਰੱਖ ਲੈ ਪੂਰਨ ਕਾਮ ਅਚਾਰ ਰੂਪ ਪਰਮੇਸ਼ਰ, ਤੈਨੂੰ ਤਾਂ ਕਿਸੇ ਦੀ ਚਾਹ ਨਹੀਂ, ਸਾਡੀ ਰੱਖਿਆ ਕਰ ਹੇ ਪਰਮੇਸ਼ਰ।
ਸ਼ਲੋਕ। ਸਰਦਾ ਲਾਗੀ ਸੰਗ ਪ੍ਰੀਤਮੈ,
ਜਿਨ੍ਹਾਂ ਦੀ ਸਰਦਾ ਪ੍ਰੀਤਮ ਸਤਿਗੁਰਾਂ ਦੇ ਨਾਲ ਲੱਗੀ ਹੈ, ਇੰਨਾ ਪਿਆਰ ਹੈ ਤੇ ਜਿੰਨਾ ਚਿਰ ਵੀ ਗੁਰੂ ਸਾਹਿਬ ਤੋਂ ਵਿਛੜ ਕੇ ਰਹਿਣਾ ਨਹੀਂ ਰਿਹਾ, ਰਿਹਾ ਨਹੀਂ ਜਾਂਦਾ ਉਹਨਾਂ ਦੇ ਪਾਸੋਂ।
ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ,
ਮਨ ਤਨ ਦੇ ਅੰਦਰ ਮਹਾਰਾਜ ਦਾ ਉਚਾਰਨ ਕਰਦੇ ਰਹਿੰਦੇ ਹਨ।
ਨਾਨਕ ਸਹਿਜ ਸੁਭਾਏ।
ਸੁਤੇ ਸਿੱਧ ਉਹਨਾਂ ਦਾ ਜੀਵਨ ਬਣ ਗਿਆ। ਗੁਰੂ ਸਾਹਿਬ ਜੀ ਕਹਿੰਦੇ ਹਨ ਮਨ ਤਨ ਦੇ ਅੰਦਰ ਹਰ ਵਕਤ ਰਮ ਰਿਹਾ ਉਹ ਪਰਮੇਸ਼ਰ, ਸਹਿਜੇ ਉਹਦਾ ਸੁਭਾਅ ਪ੍ਰਕਾਸ਼ ਹੋ ਗਿਆ ਗਿਆਨ ਸਰੂਪ ਦਾ।
ਕਰ ਗਹਿ ਲੀਨੀ ਸਾਜਨਹਿ,
ਸੱਜਣਾ ਸਤਿਗੁਰਾਂ ਨੇ ਜਿਨ੍ਹਾਂ ਦੇ ਮਨ ਦੀ ਬਿਰਤੀ ਪਕੜ ਕਰਕੇ ਆਪਦੇ ਚ ਲੀਨ ਕਰ ਲਈ ਹੈ, ਜਨਮਾਂ ਜਨਮ ਰੱਖਿਆ ਕਰਨ ਵਾਲੇ ਮਹਾਰਾਜ ਸਾਹਿਬ ਨੇ ਸਾਡੇ ਮਿੱਤਰ ਸੱਜਣ ਹੈ, ਉਹਨਾਂ ਨੇ ਸਾਡੇ ਮਨ ਰੂਪੀ ਹੱਥ ਨੂੰ ਪਕੜ ਕੇ ਆਪਦੇ ਚ ਬ੍ਰਹਮਾਕਾਰ ਬਿਰਤੀ ਕਰਕੇ ਲੀਨ ਕਰ ਲਈ ਹੈ ਸੱਜਣ ਸਤਿਗੁਰਾਂ ਨੇ।
ਜਨਮ ਜਨਮ ਕੇ ਮੀਤ। ਚਰਨਹਿ ਦਾਸੀ ਕਰ ਲਈ,
ਜੋ ਜਨਮਾਂ ਜਨਮਾਂ ਦੇ ਵਿਛੜਿਆਂ ਨੂੰ ਸਹਾਇਤਾ ਕਰਨ ਵਾਸਤੇ ਸਾਡੇ ਮਿੱਤਰ ਸੱਜਣ ਹਨ ਰੱਖਣ ਵਾਲੇ, ਸਾਨੂੰ ਮਹਾਰਾਜ ਨੇ ਆਪਦੇ ਚਰਨਾਂ ਕਮਲਾਂ ਦੀ ਦਾਸੀ ਸਾਡੀ ਬਿਰਤੀ ਨੂੰ ਬਣਾ ਲਿਆ ਹੈ।
ਚਰਨਹਿ ਦਾਸੀ ਕਰ ਲਈ। ਨਾਨਕ ਪ੍ਰਭ ਹਿਤ ਚੀਤ।
ਸਤਿਗੁਰੂ ਜੀ ਕਹਿੰਦੇ ਨੇ ਉਸ ਪ੍ਰਭੂ ਦੇ ਚਿੰਤਨ ਕਰਨ 'ਚ ਸਾਡਾ ਹਿੱਤ ਲੱਗਾ ਹੋਇਆ ਹੈ। ਹਰ ਵਕਤ ਉਸ ਨੂੰ ਚੇਤੇ ਹੀ ਕਰਦੇ ਰਹਿੰਦੇ ਹਿੱਤ ਦੇ ਨਾਲ, ਪ੍ਰੇਮ ਦੇ ਨਾਲ। ਉਹਦਾ ਸਾਡੇ ਚਿੱਤ ਵਿੱਚ ਹਿੱਤ ਪ੍ਰੇਮ ਹੈ।
ਸ਼ੰਤ ਰੁੱਤ ਬਰਸ ਸੁਹੇਲੀਆ,
ਸਾਧ ਸੰਗਤ ਜੀ, ਵਰਖਾ ਵਾਲੀ ਰੁੱਤ ਆ ਗਈ ਹੈ ਜਿਹੜੀ, ਇਹ ਬੜੀ ਸੋਭਨੀਕ ਹੈ।
ਸਾਵਣ ਭਾਦਵੇ ਆਨੰਦ ਜੀਓ।
ਵਰਖਾ ਦੀ ਕਿਹੜੀ ਰੁੱਤ ਹੈ? ਸਾਉਣ ਤੇ ਭਾਦੋਂ ਦਾ ਮਹੀਨਾ, ਇਹਦੇ 'ਚ ਆਨੰਦ ਖਿੜਿਆ ਰਹਿੰਦਾ ਹੈ। ਇਸੇ ਪ੍ਰਕਾਰ
ਰੁੱਤ ਬਰਸ ਸੁਹੇਲੀਆ,
ਬਰਸ ਵਰਖਾ ਦੇ ਵਾਲੀ ਰੁੱਤ, ਜਿੱਥੇ ਮੋਹ ਰੂਪੀ ਬੱਦਲ ਵਰਸਦੇ ਹਨ, ਪਦਾਰਥਾਂ ਰੂਪੀ ਪਾਣੀ ਨੂੰ ਇਹ ਸਾਰਿਆਂ ਲੋਕਾਂ ਨੇ ਸਹੇਲੀ ਸੁਖਾਲੀ ਮੰਨੀ ਹੈ।
ਸਾਵਣ ਭਾਦਵੇ ਆਨੰਦ ਜੀਓ।
ਇਸੇ ਪ੍ਰਕਾਰ ਗੁਰੂ ਸਾਹਿਬ ਬੱਦਲ ਹਨਗੇ, ਜਦੋਂ ਉਪਦੇਸ਼ ਦਿੰਦੇ ਹਨ, ਇਹ ਜਗਿਆਸੂਆਂ ਵਾਸਤੇ ਵਰਸ਼ਾ ਦੀ ਰੁੱਤ ਬਣੀ ਹੋਈ ਹੈ। ਜਦੋਂ ਉਪਦੇਸ਼ ਦਿੰਦੇ ਆ ਵਰਖਦੇ ਹੈ। ਸਾਵਣ ਸ਼ੌਂਕ ਵਸਦਾ ਜਿਨ੍ਹਾਂ ਨੂੰ ਤੇ ਭਾ ਦਵੇ, ਦ્વੈਤ ਭਾ ਨੂੰ ਸਾੜ ਦਿੱਤਾ ਹੈ ਜਿਨ੍ਹਾਂ ਨੇ, ਐਸਾ ਆਨੰਦ ਉਹਨਾਂ ਨੂੰ ਪ੍ਰਾਪਤ ਹੋਇਆ ਹੈ ਪਿਆਰੇ ਜੀ।
ਘਣ ਉਨਵ ਬੁੱਠੇ,
ਅਤੇ ਘਣ ਬੱਦਲ ਉਹਨਾਂ ਵਿੱਚ ਝੁਕ ਝੁਕ ਕੇ ਵਰਖਾ ਕਰਦੇ ਹਨ।
ਜਲ ਥਲ ਪੂਰਿਆ ਮਕਰੰਦ ਜੀਓ।
ਜਲਾਂ ਵਿੱਚ ਵੀ ਥਲਾਂ ਵਿੱਚ ਵੀ ਸਾਰੇ ਮਕਰੰਦ ਨਾਲੋਂ ਪਾਣੀ ਪੂਰਿਆ ਭਰਿਆ ਹੋਇਆ ਹੈ ਪਿਆਰੇ ਜੀ। ਇਸੇ ਪ੍ਰਕਾਰ ਮਕਰੰਦ ਨਾਲੋਂ ਧੂੜੇ ਦਾ ਹੁੰਦਾ, ਮਕਰੰਦ ਨਾਲੋਂ ਰਸ ਦਾ ਹੁੰਦਾ, ਇੱਥੇ ਜਲ ਦਾ ਵਾਚਕ ਹੈ। ਫੇਰ ਪੜ੍ਹੋ।
ਘਣ ਉਨਵ ਬੁੱਠੇ,
ਗੁਰੂ ਸਾਹਿਬ ਬੱਦਲ ਹੋਣਗੇ, ਜਗਿਆਸੂਆਂ ਤਾਈਂ ਉਹਨਾਂ ਵਿੱਚ ਝੁੱਕ ਕੇ ਕਿਰਪਾਲੂ ਹੋ ਕੇ ਉਠੇ ਵਰਖਾ ਕਰਦੇ ਉਪਦੇਸ਼ ਦੀ।
ਜਲ ਥਲ ਪੂਰਿਆ ਮਕਰੰਦ ਜੀਓ।
ਸਤਿਗੁਰੂ ਮਹਾਰਾਜ ਸਾਹਿਬ ਜਿਹੜੇ ਜਲਾਂ ਵਾਲੇ ਉੱਤਮ ਅਧਿਕਾਰੀ ਪ੍ਰੇਮੀ ਹੈ, ਫਲਾਂ ਦੀ ਨਿਆਈ ਜਿਹੜੇ ਕਨਿਸ਼ਟ ਅਧਿਕਾਰੀ ਹੈ, ਮਕਰੰਦ ਮਹਾਰਾਜ ਦਾ ਪ੍ਰੇਮ ਰੂਪੀ ਜਲ ਸਾਰਿਆਂ 'ਚ ਹੀ ਪੂਰਿਆ ਹੋਇਆ ਹੈ, ਭਰ ਗਿਆ, ਸਭਨਾਂ ਦੀਆਂ ਕਾਮਨਾ ਵਾਲਿਆਂ ਦੀਆਂ ਕਾਮਨਾ ਪੂਰੀਆਂ ਕਰਦੇ ਹੈ। ਉੱਤਮ ਅਧਿਕਾਰੀਆਂ ਨੂੰ ਬ੍ਰਹਮ ਸਰੂਪ ਜਲ ਚੇਤਨ ਦੀ ਪ੍ਰਾਪਤੀ ਕਰਾਉਂਦੇ ਸਾਰਿਆਂ ਥਾਵਾਂ 'ਚ। ਉਹ ਮਕਰੰਦ ਰਸ ਰੂਪ ਹੋ ਕਰਕੇ ਪ੍ਰੇਮ ਬ੍ਰਹਮ ਚੇਤਨ ਜਲ ਰੂਪ ਹੋ ਕੇ ਪੂਰਿਆ ਹੋਇਆ ਵਿਆਪਕ ਹੈ। ਪਿਆਰੇ ਜੀ,
ਪ੍ਰਭ ਪੂਰ ਰਹਿਆ ਸਰਬ ਠਾਈ।
ਸਾਰੀਆਂ ਜਗ੍ਹਾ ਜਿਵੇਂ ਸਾਉਣ ਦੇ ਮਹੀਨੇ 'ਚ ਪਾਣੀ ਵਰਸਦਾ ਪੂਰਿਆ ਹੁੰਦਾ, ਐ ਵਾਹਿਗੁਰੂ ਸਾਰਿਆਂ ਗੁਰਮੁਖਾਂ ਦੇ ਹਿਰਦਿਆਂ ਰੂਪੀ ਥਾਵਾਂ 'ਚ ਪੂਰਨ ਹੋ ਰਿਹਾ ਹੈ।
ਹਰ ਨਾਮ ਨਵ ਨਿਧ ਗ੍ਰਹਿ ਭਰੇ।
ਹਰੀ ਦਾ ਨਾਮ ਜਿਹੜੇ ਜਪਦੇ ਮੈਂ ਨਵੇਂ ਨਿਧੀਆਂ ਉਹਨਾਂ ਦੇ ਘਰ 'ਚ ਆ ਗਈਆਂ। ਅਸਨ ਬਸਨ ਭੂ ਕਨਕ ਬੰਦਾਸੀ ਚੌਂਪ ਗੁਲਾਮ ਰਸਵਾਹੇ ਹੰਡਵਾਹੇ ਜਾਨੀਏ ਜੇ ਨੌ ਨਿਧ ਕੇ ਨਾਮ ਪਦਮ ਮਹਾਪਦਮ ਆਦਿਕ। ਇਹਨਾਂ ਸ਼ਕਤੀਆਂ ਨਾਲ ਉਹਨਾਂ ਦੇ ਘਰ ਅੰਤःਕਰਨ ਭਰ ਗਏ ਲਵਾ ਲਵ।
ਸਿਮਰ
ਨਵਾਂ ਗੋਲਕਾ ਨਿਧੀ ਆਧਾਰ ਰੂਪ ਚੇਤਨ ਕਰਕੇ ਗ੍ਰਹਿ ਪ੍ਰੇਮ ਕਰਕੇ ਉਹਦੇ ਆਨੰਦ ਕਰਕੇ ਹਿਰਦਾ ਰੂਪੀ ਘਰ ਭਰ ਗਿਆ ਹੈ।
ਸਿਮਰ ਸੁਆਮੀ ਅੰਤਰ ਜਾਮੀ।
ਹੇ ਭਾਈ, ਸਰਬ ਕਾ ਸੁਆਮੀ ਜੋ ਅੰਤਰਜਾਮੀ ਹੈ, ਉਹਦਾ Simran ਕਰੀਏ।
ਕੁਲ ਸਮੂਹਾਂ ਸਭ ਤਰੇ।
ਜਿਨ੍ਹਾਂ ਜਿਨ੍ਹਾਂ ਨੂੰ ਸਿਮਰਿਆ ਉਹਨਾਂ ਦੀਆਂ ਸਾਰੀਆਂ ਕੁਲਾਂ ਜਿਹੜੀਆਂ ਬੇਗਤ ਪਿੱਛੇ ਗਈਆਂ ਸੀ ਉਹ ਵੀ ਸਾਰੀਆਂ ਤਰ ਗਈਆਂ। ਬਾਕੀ ਦੇ ਸਮੂਹ ਜਿਹੜੇ ਅਗਲੀ ਕੁਲ ਦੇ ਹੈ, ਅਗਲੀ ਔਲਾਦ ਹੈ, ਉਹ ਵੀ ਸਾਰੇ ਤਰ ਗਏ।
ਪ੍ਰੈ ਰੰਗ ਜਾਗੇ।
ਕੁਲ ਸਮੂਹਾਂ
ਕੁਲ ਸਮੂਹਾਂ ਸਭ ਤਰੇ।
ਸਮੂਹ ਕੁਲਾਂ ਵੀ ਤਰ ਗਈਆਂ, ਸਭ ਸੰਗਤ ਕਰਨ ਵਾਲੇ ਹੋਰ ਪੁਰਖ ਵੀ ਮੁਕਤ ਹੋ ਗਏ।
ਪ੍ਰੈ ਰੰਗ ਜਾਗੇ ਨਹਿ ਛਿਦਰ ਲਾਗੇ।
ਜਿਹੜੇ ਪਿਆਰੇ ਵਾਹਿਗੁਰੂ ਦੇ ਪ੍ਰੇਮ ਰੰਗ 'ਚ ਜਾਗ ਪਏ ਹੈ, ਉਹਨਾਂ ਨੂੰ ਛਿਦਰ ਕਾਮ ਕ੍ਰੋਧ ਦੇ ਕਲੰਕ ਦੋਸ਼ ਨਹੀਂ ਲੱਗਦੇ ਕਦੇ ਕੋਈ, ਕਿਉਂਕਿ ਮੇਰਾ ਵਾਹਿਗੁਰੂ ਕਿਰਪਾਲੂ ਹੈ, ਸਦਾ ਬਖਸ਼ਾਂ ਕਰਨ ਵਾਲਾ ਹੈ।
ਕਿਰਪਾਲ ਸਦ ਬਖਸ਼ਿੰਦ ਜੀਉ।
ਉਸ ਦੀਆਂ ਬਖਸ਼ਾਂ ਕਰਕੇ ਉਹ ਨਿਹਾਲ ਹੋ ਗਏ ਹਨ।
ਬਿਨਵੰਤ ਨਾਨਕ ਹਰ ਕੰਤ ਪਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਬੇਨਤੀ ਪੂਰਵਕ ਹਰੀ ਅਕਾਲ ਪੁਰਖ ਰੂਪ ਪਤੀ ਉਹਨਾਂ ਨੂੰ ਪਾ ਲਿਆ ਹੈ।
ਸਦਾ ਮਨ ਭਾਵੰਦ ਜੀਉ।
ਸਦਾ ਉਹ ਮਨ 'ਚ ਭਾਉਂਦਾ ਹੈ ਪਿਆਰਾ ਜੋ ਪਰਮੇਸ਼ਰ ਹੈ ਪਿਆਰੇ ਜੀ।
ਸ਼ਲੋਕ। ਆਸ ਪਿਆਸੀ ਮੈਂ ਫਿਰੋ,
ਹੇ ਸਤਿਗੁਰੂ, ਮੈਂ ਆਸਾ ਕਰਕੇ ਦਰਸ਼ਨਾਂ ਦੀ ਪਿਆਸੀ ਮੇਰੀ ਚਿੱਤ ਦੀ ਬਿਰਤੀ ਫਿਰਦੀ ਹੈ।
ਕਬ ਪੇਖੋ ਗੋਪਾਲ।
ਕਦੋਂ ਪ੍ਰਿਥਵੀ ਦੇ ਪਾਲਕ ਅਕਾਲ ਪੁਰਖ ਆਪਦੇ ਦਰਸ਼ਨ ਵੇਖਣਾ ਕਰਾਂ।
ਹੈ ਕੋਈ ਸਾਜਨ ਸੰਤ ਜਨ,
ਕੋਈ ਹੈ ਭਾਈ ਸੱਜਣ ਸਰਵਣ ਕਰਾਉਣ ਵਾਲਾ, ਸੰਤ ਜੋ ਮੰਨਣ ਕਰਨ ਵਾਲਾ, ਜਨ ਪ੍ਰੇਮੀ ਨਿਧਿਆਸਨ ਕਰਨ ਵਾਲਾ ਹੈ ਕੋਈ ਸਾਜਣ ਸੰਤ ਜਨ ਹੈ ਸੱਜਣ ਕੋਈ ਵਿਰਾਗ ਵਿਵੇਕ ਵਾਲਾ, ਸੰਤ ਸਾਸ ਗਰਾਜ ਜੀ ਨੂੰ ਨਾ ਭੁੱਲੇ, ਜਨ ਮਹਾਰਾਜ ਦਾ ਪਿਆਰਾ।
ਨਾਨਕ ਪ੍ਰਭ ਮੇਲਣ ਹਾਰ।
ਜਿਹੜਾ ਪ੍ਰਭੂ ਦੇ ਤਾਈਂ ਮਹਾਰਾਜ ਸਾਹਿਬ ਕਹਿੰਦੇ ਮਿਲਾਉਣ ਵਾਲਾ ਹੋਏ, ਮਨ ਬਾਣੀ ਸਰੀਰ ਕਰਕੇ ਉਹ ਸੰਤ ਸੱਜਣ ਸਾਡਾ ਪਿਆਰਾ ਹੈ।
ਬਿਨ ਮਿਲਵੇ ਸਾਂਤ ਨਾ ਊਪਜੈ,
ਤੁਸੀਂ ਐਡੇ ਕਾਹਲੇ ਕਿਉਂ ਪਏ ਹੋ? ਤਾਂ ਅੱਗੋਂ ਜਗਿਆਸੂ ਵੱਲੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਮਿਲਵੇ ਮਿਲੇ ਤੋਂ ਬਗੈਰ ਦੁਆਇਤ ਵਿੱਚ ਹੀ ਲੱਗੇ ਰਹੀਦਾ, ਸ਼ਾਂਤੀ ਨਹੀਂ ਪੈਦਾ ਹੁੰਦੀ। ਮਿਲਵੇ ਇਕੱਠਾ ਹੀ ਪਾਠ ਹੈ।
ਤਿਲ ਪਲ ਰਹਿਣ ਨਾ ਜਾਏ।
ਤਿਲ ਮਾਤਰ ਵੀ ਪਲਕ ਸਮੇਂ ਵਿੱਚੋਂ ਪੰਦਰਾਂ ਵਾਰੀ ਅੱਖ ਫਰਕੀਏ ਤਾਂ ਇੱਕ ਵਿਸਵਾ ਹੁੰਦਾ ਹੈ, ਪੰਦਰਾਂ ਵਿਸਿਆਂ ਦਾ ਇੱਕ ਚਸਾ ਹੁੰਦਾ ਹੈ ਤੇ ਤੀਹਾਂ ਚਸਿਆਂ ਦਾ ਇੱਕ ਪਲ ਹੁੰਦਾ ਹੈ, ਸੱਠਾਂ ਪਲਾਂ ਦੀ ਘੜੀ ਹੁੰਦੀ ਹੈ। ਇੰਨਾ ਚਿਰ ਵੀ ਮਹਾਰਾਜ ਕਹਿੰਦੇ ਹਨ ਪਲ ਵਿੱਚੋਂ ਤਿਲ ਜਿੰਨਾ ਚਿਰ ਬਹੁਤ ਥੋੜਾ ਸਮਾਂ ਵੀ ਨਹੀਂ ਰਿਹਾ ਜਾਂਦਾ।
ਤਿਲ ਪਲ ਰਹਿਣ ਨਾ ਜਾਏ। ਹਰ ਸਾਧ ਹੈ ਸਰਣਾਗਤੀ,
ਹਰੀ ਦੇ ਜਿਹੜੇ ਸੰਤ ਭਗਤ ਹੈ ਉਹਨਾਂ ਦੀ ਸ਼ਰਨ ਪ੍ਰਾਪਤ ਹੋਏ ਹਾਂ।
ਨਾਨਕ ਆਸ ਪੁਜਾਏ।
ਕਿਰਪਾ ਕਰਕੇ ਉਹ ਸਾਧ ਸੰਗਤ ਸਾਡੀ ਆਸਾ ਪੂਰੀ ਕਰ ਦੇਵੇ, ਆਸਾ ਪੁਜਾ ਦੇਣ, ਪੂਰੀ ਕਰ ਦੇਣ।
ਸ਼ੰਤ
ਹੋਰਨਾਂ ਦੀ ਅਧਿਕਾਰੀਆਂ ਦੀ ਆਸਾ ਪੂਰੀ ਕਰ ਦਿੱਤੀ ਹੈ ਸਾਧ ਸੰਗਤ ਨੇ।
ਸ਼ੰਤ ਰੁੱਤ ਸਰਦ ਅਡੰਬਰੂ,
ਹੇ ਸਾਧ ਸੰਗਤ ਜੀ, ਸਰਦ ਰੁੱਤ ਦਾ ਬੜਾ ਸੋਹਣਾ ਅਡੰਬਰ ਉਦੋਂ ਬਣਿਆ ਹੋਇਆ ਹੈ। ਅਡੰਬਰੋਂ ਬੜੀ ਬਣਾਵਟ ਬਣੀ ਹੋਈ ਹੈ ਸੁੰਦਰ। ਅਡੰਬਰ ਤੰਬੂ ਦੀ ਨਿਆਈ ਸਰਦ ਤਾਣੀ ਹੋਈ ਹੈ ਚਾਰ ਚੁਫੇਰੇ, ਜਿਸ ਦੇ ਉੱਤੇ ਆਕਾਸ਼ ਰੂਪੀ ਸੁੰਦਰ ਚੰਦੋਆ ਹੈ ਅਤੇ ਜਿਸ ਵਿੱਚ ਤਾਰਿਆਂ ਰੂਪੀ ਬਲੌਰ ਹੈ, ਚੰਦ ਸੂਰਜ ਦੋ ਛੱਬੇ ਲੱਗੇ ਹੋਏ ਹੈ। ਐਸੀ ਸੋਹਣੀ ਬਣਾਵਟ ਹੈ ਸਰਦ ਰੁੱਤ ਦੀ।
ਅਸੂ ਕਤ ਕੇ ਹਰ ਪਿਆਸ ਜੀਉ।
ਅਸੂ ਦਾ ਮਹੀਨਾ ਤੇ ਕੱਤੇ ਦਾ ਮਹੀਨਾ ਜਿਹੜਾ ਹੈ, ਇਸ ਇਹਦਾ ਨਾਮ ਸਰਦ ਰੁੱਤ ਹੈ। ਹਰੀ ਅਕਾਲ ਪੁਰਖ ਦੀ ਜਿਨ੍ਹਾਂ ਨੂੰ ਪਿਆਸ ਲੱਗੀ ਹੋਈ ਹੈ, ਧੰਨ ਉਹ ਪੁਰਖ ਹਨਗੇ। ਅਸੂ ਆ ਸਰਬ ਓਰ ਸੇ ਜਿਹੜਾ ਸੁਣਨਾ ਹੈ, ਚਾਰ ਚੁਫੇਰੇ ਜੇਤਾ ਸੁਣਨਾ ਤੇਤਾ ਨਾਮ, ਇਹ ਅਸੂ ਦਾ ਮਹੀਨਾ ਹੈ। ਤੇ ਕੱਤਕ ਨਾਮ ਕਰਮਾਂ ਨੂੰ ਕਰਨ ਵਾਲਾ ਜੀਵ ਹੈ ਕੱਤੇ ਦੀ ਨਿਆਈ, ਜਿਨ੍ਹਾਂ ਜੀਆਂ ਦੇ ਤਾਈਂ ਚਾਰ ਚੁਫੇਰੇ ਪਰਮੇਸ਼ਰ ਦੇ ਨਾਮ ਨੂੰ ਸੁਣ ਕੇ ਸੁਣ ਸਰਵਣ ਕਰਕੇ ਹਰੀ ਦੀ ਪ੍ਰਾਪਤੀ ਦੀ ਆਸ ਲੱਗੀ ਹੈ, ਉਹ ਕੱਤਕ ਦੀ ਨਿਆਈ ਇਹ ਦੋ ਮਹੀਨੇ ਬਣੇ ਹੋਏ ਹਨ।
ਅਸੂ ਕਤ ਕੇ ਹਰ ਪਿਆਸ ਜੀਉ,
ਅਸੂ ਆ ਸਰਬ ਓਰ ਸੇ ਸੁਣਦੇ ਹੈ, ਕੱਤਕ ਉਹ ਜੀਵ ਜਿਹੜੇ ਕਰਮਾਂ ਨੂੰ ਕੱਤਣ ਵਾਲੇ, ਹਰੀ ਦੀ ਪਿਆ ਆਸ ਲੱਗੀ, ਪਿਆਸ ਲੱਗੀ ਹੋਈ ਹੈ।
ਖੋਜੰਤੀ ਦਰਸ਼ਨ ਫਿਰਤ,
ਖੋਜਦੀ ਫਿਰਦੀ ਉਹਨਾਂ ਦੀ ਬਿਰਤੀ ਮਹਾਰਾਜ ਦੇ ਦਰਸ਼ਨਾਂ ਦੇ ਤਾਈਂ।
ਕਬ ਮਿਲੀਐ ਗੁਣ ਤਾਸ ਜੀਉ।
ਜੋ ਸਰਬ ਗੁਣਾਂ ਦਾ ਪਾਤਰ ਖਜ਼ਾਨਾ ਪਰਮੇਸ਼ਰ ਹੈ, ਉਹਨੂੰ ਕਦੋਂ ਮਿਲੀਏ, ਇਹ ਭਾਵਨਾ ਹੈ ਉਹਨਾਂ ਦੇ।
ਬਿਨ ਕੰਤ ਪਿਆਰੇ ਨਹਿ ਸੂਖ ਸਾਰੇ,
ਬਿਨਾਂ ਪਤੀ ਅਕਾਲ ਪੁਰਖ ਪਿਆਰੇ ਦੇ ਮਿਲੇ ਤੋਂ ਪੂਰਨ ਸੁਖ ਨਹੀਂ ਹੋ ਸਕਦਾ। ਸਾਰੀ ਦੁਨੀਆ ਨੂੰ ਤੱਕ ਕੇ ਵੇਖਿਆ ਹੈ, ਸਾਰ ਚੰਗੀ ਤਰ੍ਹਾਂ ਸਾਰ ਰੂਪ ਜੋ ਬ੍ਰਹਮਾਨੰਦ ਸੁਖ ਉਹ ਨਹੀਂ ਪ੍ਰਾਪਤ ਹੁੰਦਾ।
ਹਾਰ ਕੰਗਣ ਧ੍ਰਿਗ ਬਨਾ।
ਜੇ ਹਾਰ ਹਰ ਹਰ ਉਤੋਂ ਦਿਖਾਵੇ ਦਾ ਕਰ ਲਿਆ, ਕੰਗਣ ਕਰਤਾ ਕਰਤਾ ਕਰਨ ਦੇ ਪਹਿਰ ਲਏ, ਤਰਕਾਰ ਹੈ ਜਿਹੜੇ ਬਾਣੇ ਬਣਾਏ ਹੋ ਤੋਂ ਭੇਖ ਦੇ, ਮਾਥੇ ਤਿਲਕ ਅਸਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਨਾ। ਇਸੇ ਪ੍ਰਕਾਰ
ਹਾਰ ਕੰਗਣ ਧ੍ਰਿਗ ਬਨਾ।
ਹਾਰ ਜਿਹੜਾ ਕੰਠ ਦੇ ਵਿੱਚ ਹਾਰ ਆਦਿਕਾਂ ਦੀਆਂ ਗੱਲਾਂ ਨੂੰ ਵੀ ਸਕੋਚ ਕੇ ਰੱਖਣਾ, ਤੇ ਕੰਗਣ ਦੀ ਨਿਆਈ ਕਿ ਮੇਰੇ ਅੰਦਰ ਹਸਤਾਮਲਵਤ ਜਿਵੇਂ ਕੰਗਣ ਪਾਏ ਹੁੰਦੇ ਐ, ਬ੍ਰਹਮ ਦਾ ਗਿਆਨ ਹੈ, ਇਉਂ ਮਹਾਵਾਕਾਂ ਨੂੰ ਕਹਿੰਦੇ ਹਸਤਾਮਲਵਤ ਕੰਗਣ ਵਾਂਗੂ ਹੈ। ਤੇ ਬਾਣੇ ਬਣਾਉਂਦਾ ਉੱਤੋਂ ਭੇਖੀਆਂ ਦੇ, ਉਹਨਾਂ ਦਾ ਪ੍ਰਕਾਰ ਬਣਿਆ ਹੋਇਆ। ਹਾਰ ਜਿਹੜਾ ਕਹਿੰਦਾ ਮੇਰੇ ਹਿਰਦੇ 'ਚ ਹਰੀ ਦਾ ਹਾਰ ਕੰਠ ਬਣਿਆ ਹੈ, ਅਤੇ ਕੰਗਣ ਦੀ ਨਿਆਈ ਮੈਨੂੰ ਸਰੂਪ ਦੀ ਹਸਤਾਮਲਵਤ ਬੋਧ ਹੈ, ਤਰਕਾਰ ਹੈ ਉਹਨਾਂ ਦੇ ਬਣਾਉਣੇ ਜਿਹੜੇ ਬਾਣੇ ਇਹ ਜੇ।
ਸੁੰਦਰ ਸੁਜਾਨ ਚਤਰ ਬੇਤੀ।
ਹਾਰ ਕਹਿੰਦੇ ਹਨ ਪ੍ਰਾਣਾਯਾਮ ਜਿਹੜਾ ਕਰਨਾ ਹੈ, ਤੇ ਕੰਗਣ ਦੀ ਨਿਆਈ ਜਿਹੜਾ ਸਾਧ ਸੰਗਤ ਜੀ ਸੂਖਮ ਕਰਨਾ ਹੈ ਸਰੀਰ ਨੂੰ, ਤਰਕਾਰ ਇਹ ਜੇ ਬਾਣੇ।
ਸੁੰਦਰ ਸੁਜਾਨ ਚਤਰ ਬੇਤੀ।
ਉਹੀ ਹੀ ਸੁੰਦਰ ਗੁਣਾਂ ਵਾਕੇ ਭਗਤੀ ਵਾਲੀ ਹੈ, ਉਹੀ ਸੁਜਾਨ ਗਿਆਨਵਾਨ ਹੈ, ਉਹੀ ਚਤੁਰ ਵਿਹਾਰਾਂ ਵਿੱਚ ਹੈ, ਉਹੀ ਸ਼ਾਸਤਰਾਂ ਦੀ ਬੇਤੀ ਹੈ।
ਸਾਸ ਬਿਨ ਜੈਸੇ ਤਨਾ।
ਤੇ ਜਿਨ ਪਰਮੇਸ਼ਰ ਨੂੰ ਪਾਇਆ ਹੈ, ਤੇ ਜੇ ਮਹਾਰਾਜ ਸਾਹਿਬ ਦੀ ਪ੍ਰਾਪਤੀ ਨਾ ਹੋਵੇ, ਭਾਵੇਂ ਸੋਹਣੇ ਸਰੂਪ ਵਾਲੀ ਹੋਵੇ, ਸੁਜਾਨ ਸ਼ਾਸਤਰਾਂ ਦੀ ਗਿਆਤ ਹੋਵੇ, ਚਤੁਰਵੇਦਾਂ ਦੀ ਬੇਤੀ ਵਕਤੀ ਹੋਵੇ, ਜਾਣੂ ਹੋਵੇ, ਫੇਰ ਵੀ ਉਹ ਆਏ ਹੋਏ ਜਿਵੇਂ ਸਾਹ ਤੋਂ ਬਗੈਰ ਸਰੀਰ ਮੁਰਦਾ ਹੁੰਦਾ ਹੈ, ਸਾਸ ਬਿਨਾਂ ਮਿਰਤ ਕੀ ਲੋਥਾ ਹੀ ਜੀ ਹਾਲਤ ਹੈ, ਉਹ ਉਹ ਮੁਕਤ ਨਹੀਂ ਸਮਝਣੇ, ਜਿਉਂਦਿਆਂ ਦੀ ਗਿਣਤੀ 'ਚ ਨਹੀਂ ਹਨ ਉਹ ਪੁਰਖ।
ਸਾਸ ਬਿਨ ਜੈਸੇ ਤਨਾ।
ਇੰਨੇ ਗੁਣਾਂ ਵਾਲੇ ਹੋ ਕੇ ਵੀ ਵਾਹਿਗੁਰੂ ਦੀ ਪ੍ਰਾਪਤੀ ਜਿਹੜੀ ਇਹ ਸਵਾਸ ਹੈ, ਇਹ ਤੋਂ ਬਿਨਾਂ ਸਰੀਰ ਖਾਲੀ ਹਨ ਉਹ।
ਈਤ ਉਤ ਦਹਿ ਦਿਸ ਆਲੋਕਨ।
ਈਤ ਇਸ ਲੋਕ ਦੇ ਪਦਾਰਥਾਂ ਨੂੰ, ਊਤ ਪਰਲੋਕ ਸਵਰਗ ਆਦਿਕਾਂ ਦੇ ਸੁਖਾਂ ਨੂੰ ਦਸੋ ਦਿਸ਼ਾ ਨੂੰ ਅਲੋਕ ਕੇ ਵੇਖਿਆ ਹੈ। ਈਤ ਅਤੇ ਈਤ ਚਤਰਾਂ ਨੂੰ, ਊਤ ਮੂਰਖਾਂ ਨੂੰ, ਪੰਡਤਾਂ ਨੂੰ, ਅਨਪੜ੍ਹਾਂ ਨੂੰ, ਸਾਰਿਆਂ ਦਸੋ ਦਿਸ਼ਾ ਨੂੰ ਵੇਖਿਆ ਹੈ।
ਮਨ ਮਿਲਣ ਕੀ ਪ੍ਰਭ ਪਿਆਸ ਜੀਉ।
ਸਾਰਿਆਂ 'ਚ ਚਿੱਤ ਪਿਆਸਾ ਹੀ ਰਿਹਾ ਹੈ। ਸਾਡੇ ਮਨ 'ਚ ਵਾਹਿਗੁਰੂ ਦੇ ਮਿਲਣ ਦੀ ਪਿਆਸ ਹੈ, ਕਿਵੇਂ ਪ੍ਰਾਪਤ ਹੋਵੇ।
ਬਿਨਵੰਤ ਨਾਨਕ ਧਾਰ ਕਿਰਪਾ।
ਲੋਕ ਪਰਲੋਕ ਦੇ ਸਾਰੇ ਸੁਖਾਂ ਨੂੰ ਵੇਖਿਆ ਹੈ, ਦਸੋ ਦਿਸ਼ਾ ਦੇ ਪਦਾਰਥਾਂ ਨੂੰ ਲੋਕਿਆ ਹੈ, ਕਿਤੋਂ ਵੀ ਪ੍ਰਾਪਤ ਹੋਵੇ। ਵਾਹਿਗੁਰੂ ਦੇ ਮਿਲਣ ਦੀ ਮਨ 'ਚ ਸਾਡੇ ਪਿਆਸ ਲੱਗੀ ਹੈ। ਈਤ ਜੀਵ ਈਤ ਈਸ਼ ਜੀਵ ਦੇ ਸਰੂਪ ਨੂੰ, ਊਤ ਈਸ਼ਰ ਦੇ ਸਰੂਪ ਨੂੰ ਦੇ ਨਿਰਣੇ ਕਰਕੇ ਵੀ ਇਹ ਸਰਵੱਗ ਹੈ, ਇਹ ਅਲਪੱਗ ਹੈ। ਦਸੋ ਦਿਸ਼ਾ ਦੇ ਜਿੰਨੇ ਗੁਣ ਹਨਗੇ, ਪਦਾਰਥ ਇੰਦਰੀਆਂ ਦੇ ਦਮਨ ਆਦਿਕ, ਇਹ ਸਾਰਿਆਂ ਨੂੰ ਕਰਕੇ ਵੇਖਿਆ ਹੈ।
ਮਨ ਮਿਲਨ ਕੀ ਪ੍ਰਭ ਪਿਆਸ ਜੀਉ।
ਪ੍ਰਭੂ ਦੇ ਮਿਲਣ ਦੀ ਸਾਡੇ ਮਨ 'ਚ ਪਿਆਸ ਇੱਛਾ ਲੱਗੀ ਹੈ ਪਿਆਰੇ ਜੀ।
ਬਿਨਵੰਤ ਨਾਨਕ ਧਾਰ ਕਿਰਪਾ।
ਬੇਨਤੀ ਪੂਰਵਕ ਅਸੀਂ ਕਹਿੰਦੇ ਹੇ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰੋ। ਸਤਿਗੁਰੂ ਜੀ ਕਹਿੰਦੇ ਹਨ, ਹੇ ਪ੍ਰਭੂ ਗੁਣਾਂ ਦੇ ਪਾਤਰ ਖਜ਼ਾਨਾ ਸਾਡੇ ਤਾਈਂ ਆਪ ਦੇ ਨਾਲ ਮੇਲ ਲਓ ਜੀ।
ਮੇਲੋ ਪ੍ਰਭ ਗੁਣ ਤਾਸ ਜੀਉ। ਸ਼ਲੋਕ। ਜਲਣ ਬੁਝੀ ਸੀਤਲ ਭਏ।
ਸੱਚੇ ਪਾਤਸ਼ਾਹ ਨੇ ਜਦੋਂ ਕਿਰਪਾ ਕੀਤੀ, ਜਿਹੜੀ ਵਿਛੋੜੇ ਦੀ ਜਲਨਤਾ ਸੀ ਉਹ ਬੁਝ ਗਈ, ਸੀਤਲ ਸਰੂਪ ਦੀ ਪ੍ਰਾਪਤੀ ਕਰਕੇ ਸ਼ਾਂਤ ਹੋ ਗਏ।
ਮਨ ਤਨ ਉਪਜੀ ਸਾਂਤ।
ਵਿਛੋੜੇ ਦੀ ਜਲਨਤਾ ਬੁਝਣੇ ਕਰਕੇ ਸੀਤਲ ਹੋ ਗਏ, ਸ਼ਾਂਤ ਸਰੂਪ ਨੂੰ ਪਾ ਕੇ ਮਨ ਤਨ ਦੇ ਵਿੱਚ ਵੀ ਵਾਸ਼ਨਾ ਤੋਂ ਰਹਿਤ ਹੋਣ ਰੂਪ ਸ਼ਕਤੀ ਪੈਦਾ ਹੋ ਗਈ ਹੈ।
ਨਾਨਕ ਪ੍ਰਭ ਪੂਰਨ ਮਿਲੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਪੂਰਨ ਪਰਮੇਸ਼ਰ ਮਿਲ ਗਿਆ ਹੈ।
ਦੁਤੀਆ ਬਿਨਸੀ ਭ੍ਰਾਂਤ।
ਹੁਣ ਦੂਜੀ ਜਿਹੜੀ ਦੁਐਤ ਸੀ ਤੇ ਭ੍ਰਾਂਤੀ ਸੀ, ਇਹ ਕੀ ਚੀਜ਼ ਹੈ, ਇਹ ਸਾਰੀ ਨਾਸ ਹੋ ਗਈ।
ਸਾਧ ਪਠਾਏ ਆਪ ਹਰ।
ਸਾਧ ਗੁਰੂ ਨਾਨਕ ਸਾਹਿਬ ਜੀ ਆਪ ਕਰਤਾਰ ਨੇ ਸੰਸਾਰ ਦੇ ਵਿੱਚ ਭੇਜਣਾ ਕੀਤੇ ਹੈ।
ਹਮ ਤੁਮ ਤੇ ਨਾਹੀ ਦੂਰ।
ਆਪ ਦੇ ਸੰਤਾਂ ਭਗਤਾਂ ਨੂੰ ਮਾਰਨ ਆ ਕੇ ਅਸੀਂ ਭਾਈ ਥੋਥੋਂ ਦੂਰ ਨਹੀਂ, ਜਿੱਥੇ ਜਿੱਥੇ ਅਰਾਧੋਗੇ ਉੱਥੇ ਪ੍ਰਗਟ ਹੋ ਕੇ ਦਰਸ਼ਨ ਦੇਵਾਂਗੇ।
ਨਾਨਕ ਭ੍ਰਮ ਭੈ ਮਿਟ ਗਏ।
ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਭਰਮ ਸੱਤ ਪ੍ਰਕਾਰ ਦੇ ਭੈ ਸਭ ਮਿਟ ਗਏ ਹਨ।
ਰਮਣ ਰਾਮ ਭਰਪੂਰ।
ਜਿਹੜੇ ਰਵਣ ਉਚਾਰਨ ਕਰਦੇ ਆ, ਰਾਮ ਨੂੰ ਭਰਪੂਰ ਵਿਆਪਕ ਜਾਣ ਕੇ ਸੁੰਦਰ ਰਾਮ ਦੇ ਵਿੱਚ ਮਿਲ ਗਏ ਉਹ।
ਸ਼ੰਤ ਰੁੱਤ ਸਿਸਿਅਰ ਸੀਤਲ।
ਇਹ ਸਾਧ ਸੰਗਤ ਜੀ, ਦੁਨੀਆ ਦੇ ਲੋਕ ਤਾਂ ਸੀਸੀਆ ਰੁੱਤ ਨੂੰ ਮਾਘ ਫੱਗਣ ਨੂੰ ਕਹਿੰਦੇ ਹੈ, ਪਰ ਸਤਿਗੁਰਾਂ ਦੇ ਇੱਥੇ ਸੀਸੀਆ ਰੁੱਤ ਇੱਥੇ ਮੱਘਰ ਤੇ ਪੋਹ ਦਾ ਨਾਮ ਗੁਰੂ ਸਾਹਿਬ ਜੀ ਰੱਖਦੇ ਹਨ।
ਰੁੱਤ ਸਿਸਿਅਰ ਸੀਤਲ।
ਸੀਤਲ ਠੰਡ ਦੇ ਦੇਣ ਵਾਲੀ ਸਿਸਿਰ ਪਤਝੜੀ ਰੁੱਤ ਦਾ ਨਾਮ ਹੈ। ਇਹਨੂੰ ਗਿਆਨੀ ਵੀ ਅਨਵੇਂ ਕਰਕੇ ਅਗਲੇ ਸ਼ਲੋਕ ਨਾਲ ਲਾਉਂਦੇ ਹੈ। ਸਿਸਿਰ ਹਿਮਕਰ ਰੁੱਤ ਇੱਥੇ ਲਾਉਂਦੇ ਹਨ। ਹਿਮਕਰ ਠੰਡ ਪਾਲੇ ਦੇ ਪੈਣ ਵਾਲੀ ਤੇ ਅੰਤ ਰੁੱਤ ਸੀਤਲ ਹੈ।
ਹਰ ਪ੍ਰਗਟੇ ਮੰਘਰ ਪੋਹੇ ਜੀਉ।
ਹਰੀ ਜੀ ਪ੍ਰਗਟ ਹੋਏ ਹੈ ਮੰਗਰ ਤੇ ਮੋਹ ਪੋਹ ਦੇ ਮਹੀਨੇ ਵਿੱਚ, ਜਿਨ੍ਹਾਂ ਦੇ ਮੰਗ ਮੇਰੇ ਘਰ ਅੰਤਾ ਕਰਨ ਦੇ ਅੰਦਰ ਪੋਹ ਬਿਰਧ ਅਵਸਥਾ ਵਿੱਚ ਵੀ ਜਿਨ੍ਹਾਂ ਨੂੰ ਪ੍ਰਾਪਤ ਹੋ ਗਏ ਹਨ।
ਜਲਨ ਬੁਝੀ ਦਰਸ ਪਾਇਆ।
ਬਿਰਧ ਵੱਡੇ ਹੋ ਗਏ ਵਡਿਆਈ ਪਾ ਕੇ ਮਹਾਰਾਜ ਸਾਹਿਬ ਜੀ ਦੀ ਕਿਰਪਾ ਕਰਕੇ। ਹਾਂਜੀ,
ਜਲਨ ਬੁਝੀ ਦਰਸ ਪਾਇਆ।
ਉਹਨਾਂ ਦੀ ਤ੍ਰਿਸ਼ਨਾ ਦੀ ਜਲਨਤਾ ਬੁਝ ਗਈ ਹੈ ਤੇ ਪ੍ਰਭੂ ਦੇ ਸਭ ਤੇ ਜਲਨ ਬੁਝੀ ਦਰਸ ਪਾਇਆ, ਦਰਸ਼ਨ ਪਾ ਲਿਆ ਹੈ।
ਬਿਨਸੇ ਮਾਇਆ ਧਰੋਹ ਜੀਉ।
ਮਾਇਆ ਦੇ ਧੋਖੇ ਜਿਹੜੇ ਸੀ ਛਲ ਸਭ ਨਾਸ ਹੋ ਗਏ ਉਹਨਾਂ
ਸਭ ਕਾਮ ਪੂਰੇ ਮਿਲ ਹਜੂਰੇ।
ਹਜ਼ੂਰ ਪਰਮੇਸ਼ਰ ਦੇ ਮਿਲ ਕੇ ਸਾਰੇ ਕਾਰਜ ਉਹਨਾਂ ਪਿਆਰਿਆਂ ਦੇ ਪੂਰਨ ਹੋ ਗਏ ਹਨ,
ਹਰ ਚਰਨ ਸੇਵਕ ਸੇਵਿਆ।
ਜਿਨ੍ਹਾਂ ਨੇ ਸੇਵਕ ਭਾਵ ਧਾਰ ਕੇ ਹਰੀ ਦੇ ਚਰਨਾਂ ਕਮਲਾਂ ਨੂੰ ਸੇਵਿਆ ਹੈ, ਪੂਜਨ ਕੀਤਾ ਹੈ।
ਹਾਰ ਡੋਰ ਸੀਗਾਰ ਸਭ ਰਸ।
ਉਹਨਾਂ ਦੇ ਹਾਰ ਹਰ ਹਰ ਕਰਨ ਰੂਪ ਹਾਰ, ਡੋਰ ਬਿਰਤੀ ਦਾ ਜਿਹੜਾ ਜੋੜਨਾ ਬ੍ਰਹਮਾਕਾਰ ਕਰਕੇ, ਸੀਗਾਰ ਜਿਹੜੇ ਸਾਧਨਾਂ ਦੇ ਹੈ, ਸਾਰੇ ਰਸ ਪ੍ਰੇਮ ਆਦਿਕ
ਗੁਣ ਗਾਓ ਅਲਖ ਅਭੇਵਿਆ।
ਉਹਨਾਂ ਨੂੰ ਸਖਿਆਤ ਵਾ ਜਿਹੜੇ ਅਲੱਖ ਭੇਵ ਅਸੁੱਧ ਮਨ ਕਰਕੇ ਜੋ ਅਲੱਖ ਹੈ, ਗੁਰਾਂ ਤੋਂ ਬਿਨਾਂ ਜਿਸ ਦਾ ਭੇਤ ਨਹੀਂ ਪਾਇਆ ਜਾਂਦਾ, ਉਸ ਦੇ ਗੁਣਾਂ ਨੂੰ ਗਾਉਣਾ ਕਰੋ।
ਭਾਉ ਭਗਤ ਗੋਬਿੰਦ ਬਾਂਛਤ।
ਉਹਨਾਂ ਦੇ ਬਾਹਰਲੇ ਹਾਰ ਜਿਹੜੇ ਹਾਰ ਆਦਿਕਾਂ ਦਾ ਤਿਆਗ ਕਰਨਾ, ਡੋਰ ਬਿਰਤੀ ਦਾ ਬ੍ਰਹਮਾਕਾਰ ਹੋਣਾ, ਸੀਗਾਰ ਸਾਧਨਾ ਦੇ ਸੰਪੰਨ ਹੋਣਾ, ਸਾਰੇ ਰਸ ਯੋਗਾਨੰਦ ਆਦਿਕ ਅਤੇ ਇਸੇ ਪ੍ਰਕਾਰ ਉਹਨਾਂ ਦੇ ਤਾਈਂ ਆਤਮ ਰਸ ਸਾਰੇ ਪ੍ਰਾਪਤ ਹੋ ਗਏ ਹੈ, ਜੋ ਅਲੱਖ ਭੇਵ ਦੇ ਗੁਣਾਂ ਨੂੰ ਗਾਉਂਦੇ ਹਨ।
ਭਾਉ ਭਗਤ ਗੋਬਿੰਦ ਬਾਂਛਤ।
ਹੇ ਭਾਈ, ਪ੍ਰੇਮਾ ਭਗਤੀ ਜੋ ਗੋਬਿੰਦ ਪਰਮੇਸ਼ਰ ਦੀ ਬਾਂਛਤ ਚਾਹੁੰਦੇ ਹੈ,
ਜਮ ਨਾ ਸਾਕੈ ਜੋਹਿ ਜੀਉ।
ਉਹਨਾਂ ਨੂੰ ਜਮ ਨਹੀਂ ਤਾੜ ਸਕਦਾ ਤੇ ਤੱਕ ਨਹੀਂ ਸਕਦਾ, ਐਸੇ ਆਨੰਦੀ ਹੋ ਗਏ ਹਨ ਉਹ।
ਬਿਨਵੰਤ ਨਾਨਕ ਪ੍ਰਭ ਆਪ ਮੇਲੀ।
ਬੇਨਤੀ ਪੂਰਵਕ ਅਸੀਂ ਕਹਿੰਦੇ ਹਾਂ, ਵਾਹਿਗੁਰੂ ਨੇ ਉਹਨਾਂ ਦੀ ਸੁਰਤ ਸਤਿਗੁਰੂ ਜੀ ਕਹਿੰਦੇ ਆਪ ਮੇਲ ਲਈ ਹੈ।
ਤਹ ਨਾ ਪ੍ਰੇਮ ਵਿਛੋਹ ਜੀਉ।
ਉੱਥੇ ਉਹਨਾਂ ਦਾ ਉਸ ਅਵਸਥਾ 'ਚ ਪ੍ਰੇਮ ਨਾਲੋਂ ਵਿਛੋੜਾ ਨਹੀਂ ਹੁੰਦਾ, ਵਾਹਿਗੁਰੂ ਦੇ ਪ੍ਰੇਮ ਵਿੱਚ ਹਰ ਵਕਤ ਲੀਨ ਰਹਿੰਦੇ ਹਨ। ਹੇ ਪਿਆਰੇ ਜੀ।